ਮੈਂ ਨਾ ਤੁਹਾਨੂੰ ਤਾਂ ਬੁਲਾਇਆ ਮੈਂ ਸਾਰੇ ਗੇੜਾ ਲਾ ਕੇ ਆਈ ਆਂ ਇੱਧਰ ਕੱਚੀ ਮੰਡੀ ਵੱਲ ਵੀ ਹਾਂਜੀ ਮੈਂ ਤੇ ਹਾਲਾਤ ਬਹੁਤ ਮਾੜੇ ਆ ਜੇ ਜੇ ਬਾਰਿਸ਼ ਹੁਣੇ ਰੁਕ ਜਾਂਦੀ ਹੈ ਹਾਂ ਸ਼ਹਿਰ ਤਾਂ ਸ਼ਾਮ ਨੂੰ ਖਾਲੀ ਹੋ ਜਾਊਗਾ ਅੱਛਾ ਤੇ ਜੇ ਪ੍ਰਲੌਂਗ ਹੋ ਗਿਆ ਤੇ ਫਿਰ ਕੱਲ ਦੁਪਹਿਰ ਲਈ ਜਾਊਗੀ ਗੱਲ ਨਹੀਂ ਅ ਜਨਰੇਟਰ ਮੋਟਰ ਸਭ ਚੱਲ ਰਹੀ ਹੈ ਜੀ ਲਾਈਟ ਹੈ ਨਹੀਂ ਜਨਰੇਟਰ ਚੱਲੀ ਜਾਂਦੀ ਨਹੀਂ ਇਹ ਹਮੇਸ਼ਾ ਹੀ ਆਏ ਹੁੰਦਾ ਹਮੇਸ਼ਾ ਬਾਰਿਸ਼ ਦਾ ਪਾਣੀ ਬੱਤੇ ਡਿਜ਼ਾਈਨ ਨਹੀਂ ਸੀ ਹੋਇਆ ਕਿੰਨਾ ਸਰ ਕਿੰਨਾ ਸਰ ਖੜਦਾ ਹੁਣ ਜਸਪੋ ਹੁਣ بارش ਲੋਗੀ ਆ ਗਲੀਆਂ ਸ਼ਾਮ ਨੂੰ ਕਲੀਅਰ ਹੋ ਜਾਏ ਜੇ ਰਾਤ ਨੂੰ ਮਤਲਬ 12:30 ਮਤਲਬ ਇਹ ਸਾਰਾ ਦਿਨ ਆ ਹੀ ਰਹੂਗਾ ਹਾਂਜੀ ਸਾਰਾ ਦਿਨ ਮੇ ਤਾਂ ਕਾਰਨ ਕੀ ਆ ਮੈਂ ਆਪਣਾ ਸੀਵਰ ਜਿਹੜੀਆਂ ਨਾ ਹਾਂ ਪਾਣੀ ਉਹਦੇ ਡਿਜ਼ਾਈਨ ਹੀ ਨਹੀਂ ਹੁੰਦਾ ਕੱਲਾ ਸੀਵਰ ਦੇ ਬਰਸਾਤੀ ਵਾਸਤੇ ਨਹੀਂ ਡਿਜ਼ਾਈਨ ਹੁੰਦਾ ਮੋਡਰਨ ਡਿਸਚਾਰਜ ਆਪਣੇ ਘਰਾਏ ਪਾਣੀ ਵਾਸਤੇ ਹੁੰਦੇ ਸਟਾਰਮ ਸੀਵਰ ਕਿਤੇ ਵੀ ਹੈ ਨਹੀਂ ਪੰਜਾਬ ਕਰਦੇ ਨਹੀਂ ਐ ਨਹੀਂ ਇੰਨਾ ਤਾਂ ਨਹੀਂ ਹੁੰਦਾ ਮੈਂ ਬਣਗ ਰਿਹਾ ਉਹ ਮੇਨ ਗਲੀਆਂ ਖਾਲੀ ਆ ਆ ਭਰੀਆਂ ਹੋਈਆਂ ਐ ਇਹ ਹੋਲੀ ਹੋਣੀ ਹੈ ਐਨ ਬਿਰਲਾੜ ਤੋਂ ਜਾ ਕੇ ਜਾਂਦੇ ਆ ਜੀ ਨਹੀਂ ਤੁਸੀਂ ਇਹਦਾ ਹੱਲ ਦੱਸੋ ਮੈਨੂੰ ਕੀ ਕਰ ਸਕਦੇ ਤੁਸੀਂ ਇੰਜੀਨੀਅਰ ਹੋ ਨਹੀਂ ਮੈਂ ਕਰ ਦਿੰਨੇ ਪਲਾਨ ਕਰ ਦਿੰਨੇ ਆ ਬਾਕੀ ਉਹ ਮੋਟਰਾਂ ਨਹੀਂ ਆ ਗਈ ਚਲਾਈਆਂ ਨੇ ਡਰੇਨੇਜ ਦੀਆਂ ਮੋਟਰਾਂ ਲੱਗੀਆਂ ਨੇ ਛੱਪੜਾਂ ਦੋ ਹਾਂ ਉਹ ਲੱਗੀਆਂ ਉਹ ਦੋਨੇ ਅੰਨੀ ਚੱਲ ਰਹੀਆਂ ਉਹਨਾਂ ਦੀਆਂ ਅੱਗੇ ਛੱਪੜ ਦਾ ਸਾਰਾ ਪਾਣੀ ਚੁੱਕ ਕੇ ਗਾ ਚੱਲ ਨਹੀਂ ਰਹੀਆਂ ਨਾ ਉਹ ਬੰਦ ਹੀ ਪਈਆਂ ਬਹੁਤ ਦਿਨਾਂ ਤੋਂ ਨਗਰ ਕੌਂਸਲ ਨੂੰ ਦੇਤੀਆਂ ਸੀਗੀਆਂ ਕਿੱਥੇ ਪਈਆਂ ਕਿੱਥੇ ਲੱਗੀਆਂ ਇੱਕ ਸ਼ਮਸ਼ਾਨ ਘਰ ਡਿਸਪੋਲ ਬਣੀ ਕੋ ਵਾਰਡ ਨੰਬਰ 14 ਹੀ ਬਣੀ ਹੋਈ ਆਪਣੀ ਜੀ ਅੱਛਾ ਉਦੋਂ ਇਹ ਮਤਲਬ ਉਹ ਲੋਗ ਯਾਰ ਟੈਂਡਰ ਪਈਆਂ 1.5 ਸਾਲ ਹੋ ਗਿਆ ਇਹਨਾਂ ਨੇ ਫਿਰ ਤੁਸੀਂ ਮੈਨੂੰ ਦੱਸਿਆ ਨਹੀਂ ਮੈਂ ਕੈਂਚੀ ਚ ਨਗਰ ਕੌਂਸਲ ਨਹੀਂ ਹੁੰਦੀ ਹੈ ਨਾ ਇਹ ਉਹਨਾਂ ਨੇ ਦੇਖਣੀ ਹੁੰਦੀ ਅਸੀਂ ਦੱਸ ਦਿਆਂ ਫਿਰ ਉਹ ਕਹਿੰਦੇ ਤੁਸੀਂ ਐਵੇਂ ਹਰ ਗੱਲੇ ਮਜਾ ਨਹੀਂ ਨਹੀਂ ਹਰ ਗੱਲ ਤੇ ਆ ਲੋਕ ਜਿਹੜੇ ਦੁਖੀ ਹੁੰਦੇ ਉਹਦਾ ਕੀ ਕਰੀਏ ਚਲ ਤੇ ਆਪਾਂ ਕੱਲ ਨੂੰ ਇਹੋ ਸਾਹਿਬ ਹੀ ਹੋਣਗੇ ਉਹਨਾਂ ਨੂੰ ਪੁੱਛ ਲੈ ਉਹਨਾਂ ਨੇ ਟੈਂਡਰੋਂ ਟੂ ਲੈ ਸੀ ਮੋਟਰਾਂ ਨਾਲ ਚੱਲੀਆਂ ਨਹੀਂ ਉਹਨਾਂ ਨੂੰ ਕਿੰਨਾ ਖਰਚਾ ਹੋਰ ਤੇ ਖਰਚਾ ਤਾਂ ਕੋਈ ਉਹ ਦੋ ਦੋ ਚਾਰ ਬੰਦਿਆ ਲੱਗਨੇ ਮੋਟਰਾਂ ਲੱਗੀਆਂ ਹੋਈਆਂ ਖਰਚਾ ਜ਼ਿਆਦਾ ਨਹੀਂ ਹੁੰਦਾਗਾ ਹਾਂ ਬੰਦੇ ਰੱਖਣ ਵਾਲੇ ਆ ਬੰਦੇ ਜਿ ਕੋ ਇਹ ਪਾਣੀ ਬਰਚੋਦਾ ਚ ਹਾਂ ਉਹ ਸਾਰਾ ਪਾਣੀ ਉਧਰ ਲੈ ਇਕੱਠੋਗੇ ਗਾਂ ਛੁੱਟਦੇ ਸੀਗੇ ਜੀ ਅੱਛਾ ਇਸ ਤਰ੍ਹਾਂ ਸੀ ਸਿਸਟਮ ਨਹੀਂ ਇੱਕ ਤਾਂ ਉਹ ਲੱਗੀਆਂ ਤੇ ਆਪਾਂ ਇੱਕ ਟੈਂਕ ਘੱਟ ਸੀ ਹੋਰ ਨਹੀਂ ਲਾ ਸਕਦੇ ਨਹੀਂ ਲੋਇਸਟ ਪੁਆਇੰਟ ਪਾਣੀ ਜਾਂਦਾ ਹੀ ਉੱਥੇ ਨਹੀਂ ਜਿੱਥੇ ਇਕੱਠਾ ਹੁੰਦਾ ਉੱਥੇ ਮਤਲਬ ਮੋਟਰ ਚਲਾਈਏ ਫਿਰ ਤਾਂ ਫਿਰ ਤਾਂ ਫਰਕ ਪੈ ਜਾਊਗਾ ਇਹ ਵੀ ਆ ਸਪੀਡ ਵੱਧੂਗੀ ਪਾਣੀ ਗਾ ਚੁੱਕੀ ਜਾਊਗਾ ਲੈ ਤਾਂ ਫਿਰ ਆਈਟ ਨਹੀਂ ਕਿ ਗੱਲ ਪਿੱਛੇ ਆਪਾਂ ਲੋਕਾਂ ਨੂੰ ਮਾਰਿਆ ਹੋਇਆ ਦੱਸ ਮੈਨੂੰ ਇਹ ਸਾਬ ਦੇ ਧਿਆਨ ਚੀ ਸਾਰੀ ਚੀਜ਼ ਇਹ ਉਹ ਸਾਬ ਦੇ ਧਿਆਨ ਚ ਨਹੀਂ ਤੁਸੀਂ ਮੈਨੂੰ ਦੱਸੋ ਵੀ ਕੀ ਕਰਨਾ ਤੇ ਆਪਾਂ ਨੂੰ ਹੁਣ ਕਦੋਂ ਚਲਾ ਦੇਣੀ ਗੱਲ ਉਹ ਚਲਾ ਦੇਣੀ ਬਾਤ ਅਰਸ਼ੀ ਉਹਨੂੰ ਪੁੱਛ ਲਾ ਕਿ ਤੈਨੂੰ ਪਤਾ ਨਹੀਂ ਵੀ ਇੰਨਾ ਸ਼ਹਿਰ ਡੁੱਬਿਆ ਹੋਇਆ ਸਾਰਾ ਉਹ ਤਾਂ ਇੰਨਾ ਇੰਨਾ ਪਾਣੀ ਲੋਕੀ ਤਾਂ ਵਿੱਚ ਜਮੜ ਡੁੱਬਦੇ ਫਿਰਦੇ ਆ ਮੈਨੂੰ ਜੇ بارش ਹੋਣ ਲੋਗ ਜੀ ਨੇ ਨਿਕਲ ਜਾਣਗੇ ਸ਼ਾਮ ਨੂੰ ਸਾਰਾ ਪਾਣੀ ਕਿੱਧਰ ਡਲੋੜ ਤੋਂ ਨਿਕਲ ਜੰ ਚੁੱਪੜ ਜਾਈ ਨਹੀਂ ਪਰ ਹੈ ਤਾਂ ਗਲਤੀ ਹੈ ਨਾ ਗਲਤੀ ਮੈਂ ਆਪਣੇ ਸਟਾਰਮ ਸੂਰ ਪੰਜਾਬ ਕਿਸੇ ਸ਼ਹਿਰ ਕੀ ਨਹੀਂ ਨਹੀਂ ਇੰਨਾ ਤਾਂ ਇਧਰ ਨਹੀਂ ਮੈਂ ਦੇਖਿਆ ਹੈ ਤਾਂ ਬਹੁਤ ਜ਼ਿਆਦਾ ਆਪਾਂ ਜਿੰਨਾ ਕਰ ਸਕਦੇ ਉਹਨਾਂ ਤਾਂ ਕਰੀਏ ਇਹਦੀ ਗੱਲ ਕਰਨਗੇ ਜੀ ਇਹੋ ਸਭ ਸਸਤੀ ਗਾਲ ਉਹ ਤੁਹਾਨੂੰ ਪਤਾ ਨਹੀਂ ਕਿ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਤੇ ਪਾਣੀ ਦੇ ਵੀ ਉਹ ਚਲਾਉਣੀਆਂ ਵੀ ਹੁੰਦੀਆਂ ਸਿਵਰੇਜ ਬੋਰਡ ਤੇ ਮੇਰੇ ਕੋਲੇ ਖੜਾ ਹੈ ਤਾਂ ਕਹਿੰਦਾ ਯੂ ਚਲਾਉਂਦਾ ਲਮੋਰ ਤਰਾ ਤੂੰ ਸਿਜੀਲੋਨੀ ਬਈ ਮੈਂ ਉਹਨਾਂ ਹੈਂਡਓਵਰ ਹੀ ਉਹਨਾਂ ਕਿਤੇ ਕਮਾਦ ਉੱਪਰ ਮੈਂ ਕਾਗਜ਼ ਦੰਡਾ ਕੂ ਹੋ ਗਿਆ ਨਾ ਹੈਂਡਓਵਰ ਹੀ ਨਹੀਂ ਕੀਤੀਆਂ ਸਾਨੂੰ ਨਹੀਂ ਨਹੀਂ ਹੈਂਡਓਵਰ ਉਹਨਾਂ ਨੂੰ ਟ੍ਰੇਨਿੰਗ ਉਹਨਾਂ ਨੂੰ ਹੈਂਡਓਵਰ ਕੀਤੀ ਹੈ ਜੀ ਸਾਨੂੰ ਨਹੀਂ ਉਹਨਾਂ ਨਗਰ ਕੌਂਸਲ ਨੇ ਹੈਂਡਓਵਰ ਕੀਤੀ ਹੈ ਤੁਹਾਨੂੰ ਮੈਨੂੰ ਨਹੀਂ ਪਤਾ ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲ ਹਾਂ ਕੀ ਹੈ ਉਹਦਾ ਮੋਟਰਾਂ ਦਾ ਉਹਨੂੰ ਚਲਾਓ ਤੁਸੀਂ ਉਹ ਕਦੇ ਲਈ ਲਵਾਈਆਂ ਸੀਗੀਆਂ ਕਮੇਟੀ ਦਾ ਕੰਸਰਨ ਹੀ ਕਹੀ ਹੁੰਦਾ ਨਾ ਮੱਕੜ ਮੇਰੇ ਕੋਲੇ ਖੜਾ ਯੋ ਉਹਨੂੰ ਨਗਰ ਕੌਂਸਲ ਹੈਂਡਓਵਰ ਕੀਤਾ ਉਹ ਕਹਿੰਦਾ ਐਮਸੀ ਨੇ ਨਗਰ ਕੌਂਸਲ ਨੂੰ ਹੈਂਡਓਵਰ ਕੀਤੀਆਂ ਹੋਈਆਂ ਨਹੀਂ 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 ਤੂੰ ਸੀ ਨਾ ਸਾਰਾ ਕੁਝ ਚੱਕ ਕੇ ਗੱਲ ਨੂੰ ਮੇਰੇ ਕੋਲੇ ਆ ਜਾ ਫਿਰ ਮੈਂ ਦੇਖਦੀ ਆ ਇਹ ਕਿ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾਂ ਗੱਲ ਤੋਂ ਹਾਲ ਆਓ ਕਿੰਦਾ ਸਾਡਾ ਨਹੀਂ ਹੈਗਾ ਮੈਂ ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਦੇ ਆ ਦੂੰਗਾ ਮੈਂ ਜੇ ਗਲਤ ਗੱਲ ਹੈ ਤੁਹਾਨੂੰ ਮੈਂ ਮੰਨ ਲੂਗਾ ਚਲ ਕੋਈ ਨਹੀਂ ਫਿਰ ਸਵੇਰੇ ਦੇਖਦੇ ਆਂ ਝੂਠ ਨਹੀਂ ਬੋਲਦਾ ਹਾਂ ਦਾ ਕਲੀਅਰ ਕਹੋ ਨਹੀਂ ਮੈਂ ਇਹੋ ਸਾਹਿਬ ਤੇ ਇਹ ਹੋਰ ਹਾਂ ਤੁਸੀਂ ਦੋਨੇ ਆਓ ਮੈਂ ਰੱਖੀ ਵੀ ਹੈ ਜੀ ਮੀਟਿੰਗ ਰੱਖੀ ਹੋਈ ਹੈ ਇਹ ਇਹ ਤਾਂ ਕਰੋ ਇਹ ਤਾਂ ਬਹੁਤ ਸਾਡੀ ਜੀ ਮੈਂ ਉਹਨੇ ਟੇਕਓਵਰ ਕੀਤੇ ਪਹਿਲਾਂ ਡਰੇਨੇਜ ਮੈਕ ਮੇਰੇ ਕੋਲ ਸੀਗੇ ਇਹਨੇ ਚਲੋ ਜੀਨੇ ਵੀ ਕੀਤੇ ਆ ਤੁਸੀਂ ਪੁਰਾਣੇ ਬੰਦੇ ਬੈਠੇ ਹੋ ਸ਼ਹਿਰ ਚ ਦੇਖੋ ਮੈਂ ਤੁਹਾਨੂੰ ਦੱਸਦਾ ਨੇ ਇਹ ਉਹਨਾਂ ਗਲਤ ਕਿਨੇ ਸੀਰ ਜੀ ਸੀਰ ਸਾਡੀਆਂ ਮੇਰੀਆਂ ਮੋਟਰਾਂ ਸਾਰੀਆਂ ਚੱਲੀ ਜਾਂਦੀਆਂ 100% ਜਨਰੇਟਰ ਚੱਲ ਰਿਹਾ ਜੀ ਮੈਂ ਆਪਣੇ ਲਵਾਏ ਸਾਰੇ ਚੱਲ ਜਾਂਦੇ ਚਲੋ ਕੋਈ ਨਹੀਂ ਕਾਟਦੇ ਗੱਲ ਮਮਾ ਆਜਾ ਸਾਰੇ ਇਹ ਜਿਹੜਾ ਟੋਆ ਕਹਿੰਦਾ ਸੀਗਾ ਪੱਟਿਆ ਪੈਡਾ ਪ੍ਰਲਾਦ ਚੌਂਕ ਜੀ ਪ੍ਰਲਾਦ ਚੌਂਕ ਇਹ ਵੀ ਕਹਿਣਾ ਇਹਨਾਂ ਨੂੰ ਵੀ ਉਹ ਟੋਆ ਕਿਹੜੇ ਸ਼ੌਕ ਨੂੰ ਰੱਖਿਆ ਹੋਇਆ ਹਾਂਜੀ ਹੱਥੇ ਕੋਈ ਡਿੱਗ ਪਵੇ ਵਿੱਚ ਕਰਦੇ ਆ ਜੀ ਉਹ ਮਕਰ ਸਾਹਿਬ ਨੂੰ ਕਹਤਾ ਸੀ ਵੈਸੇ ਮੈਂ ਪ੍ਰਲਾਦ ਚੌਂਕ ਦਾ ਦੇ ਉੱਥੇ ਕਿਆ ਸੀਗਾ ਹਾਂਜੀ ਹਾਂਜੀ ਮੈਨੂੰ ਐਵੇਂ ਦੱਸਦੇ ਮੈਂ ਖਰਵਦਾਸ ਨਗਰ ਮੈਡਮ ਹੁਣ ਜਾ ਕੇ ਆਏ ਤੇ ਬੁਰਾ ਹਾਲ ਹੂੰ ਕੱਚੀ ਮੰਡੀ ਬੁਰਾ ਹਾਲ ਹੈ ਮੈਡਮ ਹੈ ਸਭ ਕੁਝ ਗਲਤ ਇਹਨਾਂ ਦੀ ਕਰਨ ਦੀ ਹੈ ਜੀ ਹੂੰ ਇਹ ਥੋੜਾ ਜਿਹਾ ਜ਼ਿਆਦਾ ਕੋ ਕਰਦੇ ਆ ਮੈਨੂੰ ਜਮਾ ਸੈਂਟਰ ਪੁਆਇੰਟ ਆ ਜੀ ਬਾਜ਼ਾਰ ਦਾ ਆਹਾਂ ਹਾਂਜੀ ਇੱਥੇ ਵੀ ਆ ਹਾਲ ਦੇ ਹੂੰ ਤੁਸੀਂ ਤੁਸੀਂ ਆਓ ਨੇ ਬਾਰਿਸ਼ ਤਾਂ ਹੈਗੀ ਆ ਪਰ ਇੰਨਾ ਇੰਨਾ ਪਾਣੀ ਥੋੜੀ ਹੁੰਦਾ ਵੀ ਬੰਦਾ ਬਾਹਰ ਹੀ ਨਾ ਪਾਣੀ ਤਾਂ ਇਹ ਕਹਿੰਦੇ ਰਾਤ ਤੱਕ ਹੀ ਨਿਕਲਦਾ ਹੀ ਨਹੀਂ। ਅਸੀਂ ਖੜੇ ਹੀ ਆ ਲੋਕ ਰਾਤ ਤੱਕ ਹੀ ਨਿਕਲਦਾ ਹੀ ਪਾਣੀ। ਨਹੀਂ ਨਿਕਲਦਾ ਨਾ। ਰਾਤ ਤੱਕ ਪਾਣੀ ਨਹੀਂ ਨਿਕਲਦਾ ਕਹਿੰਦੇ। ਮੈਨੂੰ ਮੈਨੂੰ ਪਤਾ ਕਿ ਇਹਨਾਂ ਦੀ ਇਹਨਾਂ ਦੀ ਕੀ ਚਾਹੀਏ ਨਾ ਉਦੋਂ ਰੋਟੀ ਅਸੀਂ ਕਰੋ ਖਾਣ ਦੀ। ਆ ਸਾਰੇ ਦੁਕਾਨਦਾਰ ਖੜੇ ਆ ਇੱਥੇ। ਪੂਰਾ ਹਾਲ ਹੈ। ਇਹਨਾਂ ਦੇ ਨਾ ਪਤਾ ਨਹੀਂ ਪਈ ਹੈ ਨਾ ਤੇ ਹੱਸਦਾ ਸਾਨੂੰ ਤੁਸੀਂ ਆਓ ਸ਼ਹਿਰੀ ਵਿੱਚ ਕੱਲੇ ਨਾ ਜੀ ਤੁਸੀਂ ਆਓ ਇੱਥੇ ਤੇ ਇਹਦੇ ਮੋਟਰਾਂ-ਮੋਟਰਾਂ ਕੋਈ ਲਵਾਈਆਂ ਸੀ ਉਹ ਬੰਦ ਹੀ ਪਈਆਂ ਕਿਸੇ ਨੇ ਚਲਾਈਆਂ ਨਹੀਂ ਤੇ ਹੁਣ ਮੈਨੂੰ ਦੱਸ ਰਿਹਾ ਮੈਂ ਉਹਨੂੰ ਸੱਦਿਆ ਸੀ ਇੱਥੇ ਮੱਕੜ ਨੂੰ ਆਓ ਜੀ ਉਹ ਮੈਂ ਅੱਜ ਨਾ ਸਾਰੇ ਕਿਹੜਾ ਲੱਕੇ ਆਈਆਂ ਬਾਜ਼ਾਰ 'ਚ ਕਿਤੇ ਵੀ ਨਹੀਂ ਕੋਈ ਜਗ੍ਹਾ ਵੀ ਹੈ ਨਹੀਂ ਜਿੱਥੇ ਪਾਣੀ ਨਾ ਖੜਾ ਹੋਵੇ ਹੰਦ ਜੁਰੂਬਾ ਕਿੰਨੇ ਸਾਲਾਂ ਦੀ ਐ ਇਸ ਮਸਕੂਤ ਪੁਰਾਣਾ ਹੈ ਪੁਰਾਣਾ ਸਾਡੇ ਦੇਖਣਾ ਹੀ ਨਹੀਂ ਪਾਣੀ ਦੇ ਗਾੜਾ ਹੁੰਦਾ ਜੀ ਕਰੜ ਟੱਪ ਦੀ ਜੁੱਪਾ ਟੱਪਨਾ ਤੇਜ਼ੀ ਨਾਲ ਪੈਂਦੀਆਂ ਜਿਵੇਂ ਲੈ ਵੀ ਵਰਸ ਹਾਂ ਹਾਂ ਇਹ ਵੇਤਾਤ ਉਹ ਵੀ ਕਰਾਉਣਾ ਪੈਂਦਾ ਦੁਕਾਨ ਦਾ ਸਮਾਨ ਚੱਕ ਕੇ ਉੱਤੇ ਰੱਖਣਾ ਬੰਦਾ ਕੰਟਰਾ ਵਿੱਚ ਵੜ ਜਾਂਦਾ ਹਾਂਜੀ ਸਾਡੀ